news91 Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਅੱਜ ਤੁਹਾਨੂੰ ਵਾਰਡ ਨੰਬਰ 25 ਗੋਬਿੰਦਗੜ੍ਹ ਗਲੀਆਂ ਦਿਖਾ ਰਹੇ ਹਾਂ। ਬੁਰਾ ਹਾਲ, ਲੋਕ ਹੋਏ ਨੇ ਪਰੇਸ਼ਾਨ, ਸੀਵਰੇਜ ਦਾ ਪਾਣੀ ਬਲੋਕ, ਪਾਣੀ ਪਾਣੀ ਗਲੀਆਂ ਵਿੱਚ ਖੜਾ। ਜਦੋਂ ਪੱਤਰਕਾਰਾਂ ਨੇ ਕੌਂਸਲਰ ਦੇ ਪਤੀ ਬੋਪਾਰਾਏ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਇਨਲੀਗਲ ਕਲੋਨੀਆਂ ਹਨ। ਆਓ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਂਦੇ ਹਾਂ ਕਿੰਨੀ ਜ਼ਿਆਦਾ ਮਾੜਾ ਹਾਲ ਹੋ ਰਿਹਾ ਹੈ ਤੇ ਜਨਤਾ ਨਾਲ ਗੱਲ ਵੀ ਕਰਦੇ ਹਾਂ। ਤੇ ਜਦੋਂ ਪੱਤਰਕਾਰ ਨੇ ਫੋਨ ਤੇ ਉਹਨਾਂ ਨਾਲ ਗੱਲ ਕੀਤੀ, ਤੁਹਾਨੂੰ ਉਹ ਵੀ ਜ਼ਰੂਰ ਸੁਣਾਵਾਂਗੇ।
जी, आपको यहाँ पे?
परेशानी यही है कि आने जाने के लिए देखिए रहे हैं।
काउंसलर साहब के पास गए नहीं आप?
नहीं, हम लोग तो नहीं गए।
कहाँ रहते हो आप?
हम बगल में रहते हैं।
क्या नाम है आपका?
अजय।
तो यहाँ से निकलने में दिक्कत नहीं आती कोई?
बहुत से दिक्कत हो गया।
तो आप काउंसलर साहब के पास जाना था आपको। काउंसलर कौन है?
आगे तो सब मान के चलिए कि अपना अपना व्यवस्था कर रहा है गाड़ी की।
जनता अपना व्यवस्था आप करती है, खुद ही करती है वो।
नहीं, नहीं, वो खबर करने के बाद भी कोई सुनवाई नहीं होता है।
काउंसलर कौन है आपका?
सर, किए हुए हैं, अब वो अपना अपना मुहारे पे ऊंच किए हुए हैं।
नहीं, काउंसलर कौन है यहाँ?
काउंसलर कौन है यहाँ का? भैया, काउंसलर कौन है यहाँ का? बोपाराय जी हैं।
हाँ, यही।
कौन सा वार्ड है ये?
वार्ड नंबर 28।
ਵਾਰਡ ਨੰਬਰ 28। ਇਹ ਗੋਬਿੰਦਗੜ੍ਹ 'ਚ ਪੈਂਦਾ, गोबिंदगढ़ में है ना ये?
ਗੋਬਿੰਦਗੜ੍ਹ ਗਲੀ ਨੰਬਰ 1।
ਗੋਬਿੰਦਗੜ੍ਹ ਗਲੀ ਨੰਬਰ 1 ਦਾ ਤੁਸੀਂ ਹਾਲ ਦੇਖ ਸਕਦੇ ਹੋ, ਬਹੁਤ ਹੀ ਬੱਤਰ ਹਾਲ ਹੋਇਆ ਹੋਇਆ। ਕੌਂਸਲਰ ਆਪਣੀ ਜੇਬ ਦੇ ਵਿੱਚ ਜਿੰਨੀ ਵੀ ਗ੍ਰਾਂਟਾਂ ਲੈ ਕੇ ਆਪਣੀ ਜੇਬ 'ਚ ਪਾ ਲੈਂਦੇ ਨੇ ਤੇ ਹੁਣ ਤੱਕ ਗਲੀ ਦਾ ਕੋਈ ਵੀ ਸੁਧਾਰ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਪਾਣੀ ਇੰਨਾ ਜ਼ਿਆਦਾ ਵਾ ਕਿ ਆਉਣ ਜਾਣ ਵਾਲੀ ਪਬਲਿਕ ਦਾ ਵੀ ਬਹੁਤ ਬੁਰਾ ਹਾਲ ਹੈ।
ਗੰਦਗੀ ਹੈ, ਗੰਦਗੀ ਚੋਂ ਨਿਕਲਣਾ ਤੁਹਾਨੂੰ ਮੁਸ਼ਕਲ ਨਹੀਂ ਹੁੰਦਾ ਹੈਗਾ?
ਭਾਈ, ਬਹੁਤ ਮੁਸ਼ਕਲ ਹੈ ਜੀ, ਪੁੱਛੋ ਨਾ।
ਕਿੱਥੇ ਰਹਿੰਦੇ ਹੋ ਜੀ ਤੁਸੀਂ?
ਇੱਥੇ ਰਹਿੰਦਾ ਹੈ, ਸਾਹਮਣੇ ਘਰ ਹੈ ਜੀ ਮੰਦਰ ਦੇ।
ਕੀ ਨਾਮ ਹੈ ਜੀ ਆਪਣਾ?
ਪ੍ਰਦੀਪ ਸਿੰਘ।
ਤੇ
ਇਹ ਵਾਰਡ ਦਾ ਕੌਂਸਲਰ ਕੌਣ ਆ ਤੁਹਾਡੇ ਦਾ?
ਵੋਟਾਂ ਕਿਹਨੂੰ ਪਾਈਆਂ ਸੀਗੀਆਂ?
ਵੋਟਾਂ ਨਹੀਂ ਹੈ ਇੱਥੇ ਦੀ।
ਇੱਥੇ ਨਹੀਂ ਹੈਗੀ ਵੋਟ?
ਨਾ, ਹੁਸ਼ਿਆਰਪੁਰ।
ਰਹਿੰਦੇ ਇੱਥੇ ਹੋ, ਹੈਂ? ਚਲੋ। ਹਾਂਜੀ ਸਰ, ਕੀ ਨਾਮ ਹੈ ਜੀ?
ਹਰਦੀਪ ਸਿੰਘ।
ਕਿਹੜੇ ਵਾਰਡ 'ਚ ਰਹਿੰਦੇ ਹੋ ਜੀ?
ਗੁਰੂ 28 ਨੰਬਰ ਵਾਰਡ 'ਚ ਰਹਿੰਦੇ ਆ ਜੀ।
ਤੁਹਾਡਾ ਕਾਉਂਸਲਰ ਕੌਣ ਹੈ ਜੀ?
ਹਰਦੀਪ ਸਿੰਘ ਬੋਪਾਰਾਏ।
ਤੇ ਇਹ ਇੰਨੀ ਗੰਦਗੀ ਵਿੱਚ ਤੁਸੀਂ ਰਹਿ ਰਹੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ?
ਉਹ ਪਰੇਸ਼ਾਨੀ ਤੁਹਾਡੇ ਸਾਹਮਣੇ ਹੀ ਆਈ ਸਾਰੀ, ਉਹ ਪੂਰੀ ਗਲੀ 'ਚ ਦੇਖ ਲਓ ਕੀ ਹਾਲ ਆ, ਇੱਧਰ ਪਿੱਛੇ ਵੀ ਦਿਖਾ ਦਿਓ। ਸਾਡਾ ਬਾਹਰ ਆਉਣਾ ਹੀ ਜਾਣਾ।
ਤੁਸੀਂ ਕਾਉਂਸਲਰ ਕੋਲ ਪਹੁੰਚ ਨਹੀਂ ਕੀਤੀ ਹੈਗੀ? ਕੰਪਲੇਂਟ ਵਗੈਰਾ ਦਰਜ ਨਹੀਂ ਕੀਤੀ?
ਪਹੁੰਚ ਤਾਂ ਕੀਤੀ ਆ ਜੀ।
ਕੀ ਕਹਿੰਦੇ ਕਾਉਂਸਲਰ ਸਾਹਿਬ?
ਕਹਿੰਦੇ ਆ ਬੰਦਾ ਭੇਜ ਰਹੇ ਆ, ਹੋ ਜੂਗਾ।
ਬੰਦਾ ਭੇਜ ਰਹੇ।
ਬੋਲੋ ਬਾਈ।
ਕਿੰਨਾ ਟਾਈਮ ਹੋ ਗਿਆ ਇਹ ਗੰਦਗੀ ਫੈਲੀ ਹੋਈ ਹੈ?
ਗੰਦਗੀ ਦਾ ਮਹੀਨੇ ਤੋਂ ਉੱਪਰ ਹੋ ਗਿਆ ਜੀ।
मुंह की लाठी बड़ी जबरदस्त होती है, उस डंडे से चोट नहीं लगता है, इस डंडे से चोट लगता है।
ਕਿਹੜੀ ਇੱਕ ਨੰਬਰ ਕਹਿੰਦੇ ਹੋ?
ਆ ਜਿਹੜੀ ਗੋਬਿੰਦਗੜ੍ਹ ਤੋਂ ਆਉਂਦੀ ਹੈ ਸੜਕ।
ਗੋਬਿੰਦਗੜ੍ਹ ਤੋਂ
ਫਾਟਕ ਕ੍ਰਾਸ ਕਰਕੇ ਜੀ ਥੋੜ੍ਹੀ ਜਿਹੀ ਅੱਗੇ ਜਾ ਕੇ ਰਾਈਟ ਹੈਂਡ ਮੁੜ ਕੇ ਫਿਰ ਖੱਬੇ ਹੱਥ ਮੁੜਨਾ ਵਾ।
ਅੱਛਾ, ਉਹ ਫੈਕਟਰੀਆਂ ਕਹਿੰਦੇ ਨੇ, ਉਹ ਫੈਕਟਰੀਆਂ ਵਾਲੀ ਹੈ ਨਾ?
ਨਹੀਂ, ਫੈਕਟਰੀ ਵਾਲੀ ਨਹੀਂ ਜੀ, ਉੱਥੇ ਕੁਆਟਰ ਵਗੈਰਾ ਨੇ।
ਉਹ ਯਾਰ ਇਹ ਇਲੀਗਲ ਕਲੋਨੀਆਂ ਬਣੀਆਂ ਹੋਈਆਂ ਨੇ ਬ੍ਰਦਰ, ਬਹੁਤ ਪੁਰਾਣੀਆਂ।
ਅੱਛਾ ਜੀ।
ਤੇ ਹੁਣ ਇਹਨਾਂ ਦੀ ਵੀ ਕੋਈ ਕਸੂਰ ਨਹੀਂ, ਜਿਹੜੇ ਵਿਚਾਰੇ ਬੰਦੇ ਬੈਠੇ ਨੇ।
ਹਾਂਜੀ, ਇੰਨੀ ਗੰਦਗੀ 'ਚ ਜੀ ਰਹੇ ਨੇ ਜੀ ਉਹ।
ਇਹ ਤਾਂ ਜਾਂ ਡਿਸਪੋਜ਼ਲ ਤੇ ਮੈਂ ਉਹ ਲਗਾਈ ਆ, ਕੀ ਹੁੰਦਾ ਜਨਰੇਟਰ, ਕਿਉਂਕਿ ਪਾਣੀ ਪੰਪ ਨਹੀਂ ਹੋ ਰਿਹਾ ਸੀ। ਹੁਣ ਲੱਗਿਆ ਹੋਇਆ ਇਹਨੂੰ ਕਰ ਲਿਆ। ਥੋੜ੍ਹਾ ਬਹੁਤ ਬੁਰਾ ਹਾਲ ਸੀ, ਮੈਨੂੰ ਤਾਂ ਹਜੇ ਪਹਿਲੀ ਵਾਰ ਬਣਿਆ।
ਉਹ ਤਾਂ ਪਤਾ ਅੰਕਲ ਜੀ, ਤੇ ਲੇਕਿਨ ਕੀ ਹੈ ਵੀ ਇਹ ਕਹਿੰਦੇ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਅਸੀਂ ਇਸੇ ਗੰਦਗੀ 'ਚ ਰਹਿ ਰਹੇ ਹਾਂ।
ਯਾਰ ਨਹੀਂ, ਮੈਂ ਨਾ ਤੁਹਾਨੂੰ ਦੱਸਦਾ, ਕਈ ਜਗ੍ਹਾ ਤੋਂ ਪਿਕ ਵੀ ਕਰਵਾਉਣਾ ਮੈਂ। ਇੱਥੇ ਪ੍ਰੋਬਲਮ ਕੀ ਆ, 12 ਫੁੱਟੀਆਂ ਰੋਡਾਂ ਨੇ, ਜੇਸੀਬੀਆਂ ਵੀ ਨਹੀਂ ਜਾਂਦੀਆਂ ਇੱਥੇ ਤੱਕ।
ਗਲੀ ਤਾਂ ਸਰ ਖੁੱਲੀ ਹੋਈ ਹੈ ਜੀ ਮੇਰੇ ਹਿਸਾਬ ਨਾਲ ਤਾਂ ਇੱਥੇ ਤਾਂ ਗੱਡੀ।
ਨਹੀਂ ਚਲੋ ਪਤਾ ਇੱਥੇ ਯਾਰ ਜਿਹੜੀ ਮੈਂ ਤੁਹਾਨੂੰ 2 ਮਿੰਟ ਹੈਗੇ, ਤੁਹਾਨੂੰ ਸਮਝਾਵਾਂ।
ਹਾਂਜੀ, ਸਮਝਾ ਦਿਓ।
ਜਿਹੜੇ ਵਿਹੜੇ ਮਾਲਕ ਨੇ ਉਹ ਇੱਥੇ ਕੋਈ ਨਹੀਂ ਰਹਿੰਦਾ।
ਠੀਕ ਹੈ ਜੀ।
That they have only source of business.
ਠੀਕ ਹੈ।
ਉਹਨਾਂ ਨੇ ਅੱਗੇ ਛੱਡੇ ਹੋਏ ਨੇ। ਔਰ ਮੈਂ ਤਾਂ ਆਪ ਇਸ ਏਰੀਏ 'ਚ ਰਹਿੰਦਾ, ਕੌਂਸਲ ਵੀ ਨਰਕ ਦਾ ਹਿੱਸਾ ਹੀ ਹੈ।
ਹਾਂਜੀ।
ਤੇ ਲੱਗਿਆ ਹੋਇਆ ਇਹਨੂੰ ਤਾਂ ਬਹੁਤ। ਤੁਸੀਂ ਮੇਰਾ ਤਾਂ ਤੁਸੀਂ ਉਹ ਦੇਖੋ ਜਿਹੜੀ ਬਣੀ ਹੋਈ ਆ ਸਾਡੀ ਸਾਈਟ, ਕਿੰਨੇ ਕੰਮ ਹੋ ਗਏ, ਕਿੰਨੇ ਰਹਿ ਗਏ, ਨਵੇਂ ਸੀਵਰੇਜ ਪਵਾ ਰਿਹਾ ਜਾਂ ਕੁਛ ਰੋਡਾਂ 11 12 ਤਾਂ ਰੋਡ।
ਇਹਨਾਂ ਨੇ ਬੁਲਾਇਆ ਸੀ ਸਾਨੂੰ ਜੀ ਤੇ ਕਹਿੰਦੇ ਵੀ
ਲਿਖੋ ਜੀ, ਤੁਸੀਂ ਲਿਖੋ, ਲਿਖੋ ਜੋ ਜੈਨੂਅਨ ਹੈ ਲਿਖੋ, ਜੋ ਅਸਲੀਅਤ ਹੈ ਲਿਖੋ, ਮੈਨੂੰ ਤਾਂ ਫਾਇਦਾ ਹੀ ਹੋਊਗਾ।
ਠੀਕ ਹੈ ਜੀ।
ਕਿਹਨੇ ਬੁਲਾਇਆ ਸੀ ਤੁਹਾਨੂੰ?
ਇੱਥੇ ਮਹੱਲੇਦਾਰਾਂ ਨੇ ਆ ਜਿਹੜੇ ਰਹਿੰਦੇ ਨੇ ਇੱਥੇ।
ਗੱਲ ਕਰਾਇਓ।
ਨਹੀਂ, ਉੱਥੋਂ ਤਾਂ ਮੈਂ ਆ ਗਿਆ ਜੀ, ਮੈਂ ਉੱਥੇ ਖਬਰ ਕਰਕੇ ਆ ਗਿਆ।
ਨਹੀਂ, ਜੇ ਹੁਣ ਇਹਨਾਂ ਨੂੰ ਇਹ ਪੁੱਛੇ ਵੀ ਕੇ ਕੰਮ ਕਰਨ ਵਾਲੇ ਕਿੰਨੇ ਚਿਰ ਆਉਂਦੇ ਨੇ, ਰੋਜ਼ ਭੇਜਦਾ ਮੈਂ।
ਹਾਂਜੀ। ਨਹੀਂ, ਇੱਥੇ ਪਾਣੀ ਬਹੁਤ ਹੈ ਜੀ, ਸਾਨੂੰ ਵੀ ਲੰਘਣ 'ਚ ਦਿੱਕਤ ਹੋਈ ਆ ਉਰੇ।
ਉਹ ਪਾਣੀ ਵੀਰੇ, ਪਾਣੀ ਪਤਾ ਕੀ, ਉਹਨਾਂ ਜਾਲੀਆਂ ਨਹੀਂ ਲਾਉਂਦੇ ਇਹ।
ਅੱਛਾ।
ਭੈਣ ਚੋ ਸੁੱਟਣੇ ਵੀ ਜਨਾਨੀਆਂ ਥੱਲੇ, ਭੈਣ ਚੋ ਬੋਤਲਾਂ ਵੀ ਵਿੱਚ।
ਨਹੀਂ, ਗਲੀ ਵਿੱਚ ਹੀ ਬਹੁਤ ਪਾਣੀ ਖੜਾ ਜੀ, ਸੀਵਰੇਜ ਓਵਰ ਹੁੰਦਾ।
ਉਹ ਵੀਰੇ ਗਲੀ ਤਾਂ ਹੀ ਗਲੀ ਬੈਕ ਮਾਰਦਾ ਨਾ ਸੀਵਰੇਜ।
ਅੱਛਾ।
ਸੀਵਰੇਜ ਬੈਕ ਮਾਰਦਾ। ਤੁਸੀਂ ਮੈਂ ਨਾ ਐਂ ਕਰੋ, ਮੇਰੀ ਸਾਈਟ ਚੈੱਕ ਕਰ ਲਓ, ਜਿਹੜਾ ਸਾਡਾ ਗਰੁੱਪ ਬਣਾਇਆ ਹੋਇਆ।
ਠੀਕ ਹੈ ਜੀ।
ਸੁਪਰੀਮ ਕੋਰਟ ਨੇ ਕਿਹਾ ਵੀ ਕੋਈ ਬੰਦਾ ਅੰਦਰ ਨਹੀਂ ਵਾੜਨਾ ਸੀਵਰੇਜ ਦੇ ਵਿੱਚ।
ਠੀਕ ਹੈ।
ਜੈਟ ਮਸ਼ੀਨਾਂ ਚੱਕਦੀਆਂ ਨਹੀਂ ਇਹਦੇ ਵਿੱਚ ਬਾਈ, ਇੰਨਾ ਕੁਛ ਹੁੰਦਾ, ਪੁੱਛੋ ਨਾ ਕੁਛ ਛੱਡ ਦਿੰਦਾ। ਇਹ ਆਪਦੀ ਵੀ ਗਲਤੀ ਹੈ ਤੇ ਕਾਰਪੋਰੇਸ਼ਨ ਦੀ ਨੂੰ ਵੀ ਕਰਨਾ ਚਾਹੀਦਾ। ਕੋਈ ਨਹੀਂ, ਲੱਗੇ ਹੋਏ ਆ। ਤੁਹਾਨੂੰ ਜੋ ਜੈਨੂਅਨ ਆ ਲਿਖ ਦਿਓ, ਕੋਈ ਗੱਲ ਸਮਾਂ ਤੇ ਵਧੀਆ ਹੋਊਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਇੱਕ ਅੱਧਾ ਕਮਿਸ਼ਨਰ ਨੂੰ ਵੀ ਫੋਨ ਲਾ ਲਓ।
ਠੀਕ ਹੈ ਜੀ।
ਲਾਓ ਲਾਓ।